ਬਾਹਲਾ ਨਜਾਇਜ਼ ਪਿਆ।
ਚੱਲ ਤੂੰ ਇੱਧਰ ਗੱਲ ਕਰ।
ਉਹ ਜਿਹੜਾ ਮੰਨ ਲਾ ਜੇ ਆਪਾਂ ਉਹ ਚੀਜ਼ ਹੈ, ਉਹ ਵੀ ਅੱਡ ਗਿਆ। ਉਹ ਅਸੀਂ ਮੈਂ ਤੁਸੀਂ ਬਹੁਤ ਤਕੜਾ ਕੋਈ ਨਹੀਂ ਪਤਾ ਕੀ ਕੁਛ ਪਿਆ।
ਹੈ ਰਾਜਾ ਉਹ। ਹੈ ਰਾਜਾ।
ਬਾਟ ਨੂੰ ਸਾਰਾ ਨਹੀਂ ਥਾਈਆਂ।
ਸਰਕਾਰਾਂ ਬਾਰੇ ਤੈਨੂੰ ਹੁਣ ਕੀ ਕੀ ਖਿਆਲ ਹੈ ਤੇਰਾ?
ਸਰਕਾਰਾਂ ਮੈਂ ਤਾਂ ਮੋਦੀ ਭੈਣ ਦਾ ਲੰਦ ਵਾਲੇ ਫਿਰ ਛਾ ਗਿਆ।
ਆ ਛਾ ਗਿਆ ਮੋਦੀ?
ਹੋਰ। ਦੁਬਾਰੇ
ਕਿੱਥੇ ਛਾ ਗਿਆ?
ਸਾਰੀ ਛਾ ਗਿਆ, ਜਿੰਨੇ ਬਸ ਸਾਰੇ ਸਟੇਟਾਂ ਜਿੱਤ ਗਿਆ ਹੁੰਦਾ ਵਾਲੇ ਭੈਣ ਦਾ ਲੰਦ।
ਅੱਛਾ।
ਆ ਹੁਣ ਵਿਆਹ
ਚੱਲ ਗਾਲ ਤਾਂ ਨਾ ਦੇ, ਫਿਰ ਵੀ ਆਪਣਾ ਲੀਡਰ ਰਿਹਾ ਪਹਿਲਾਂ ਯਾਰ।
ਮੈਂ ਤਾਂ ਯਾਰ
ਹੈਂ?
ਵਿਆਹ 'ਚ
ਹੁਣ ਫਿਰ ਆਉਣ ਵਾਲੇ ਸਮੇਂ 'ਚ ਕਿਹੜੀ ਸਰਕਾਰ ਆਊ? ਤੂੰ ਅਖਬਾਰ ਵੱਧ ਪੜਦਾ ਰਹਿਣਾ ਤੂੰ।
ਆਉਣ ਵਾਲੇ ਸਮੇਂ 'ਚ ਤਾਂ ਦੇਖੋ ਕਾਂਗਰਸ ਅਕਾਲੀਆਂ ਚੋਂ ਦੇਖੋ ਕਿਹੜੀ ਆਉਂਦੀ ਹੈ।
ਐਂ ਤਾਂ ਫਿਰ ਤੂੰ ਸਾਰਿਆਂ ਦੇ ਨਾਂ ਲੈ ਗਿਆ, ਇੱਕ ਲੈ।
ਨਾ ਇਹਦਾ ਇੱਕ ਕਾਂਗਰਸ ਦੇ ਆਉਣ ਤੋਂ ਜਾਂ ਚਾਂਸ ਵੱਧ ਨੇ।
ਕਾਂਗਰਸ ਦੇ।
ਕਾਂਗਰਸ।
ਚੰਨੀ ਆਊਗਾ ਨਾ।
ਹੂੰ।
ਤੁਸੀਂ ਵੀ
ਉਹ ਵੀ ਜੇ ਚੰਨੀ ਬਣਾਤਾ।
ਮੈਨੂੰ ਤਾਂ ਲੱਗਦਾ ਯਾਰ ਭਾਜਪਾ ਆਊਗੀ।
ਭਾਜਪਾ ਤਾਂ ਹੋਰ ਨੂੰ ਤਾਂ ਆ ਸਕਦਾ ਜੇ ਇਹਦੀ ਸਹਿਯੋਗੀ ਹੋਈ।
ਹੈਂ?
ਭਗਵੰਤ ਮਾਨ ਦੀ, ਇਹਨੂੰ ਪੱਟਣ ਨੂੰ ਫਿਰਦਾ ਨਾ ਉਹ।
ਮੈਂ ਤੈਨੂੰ ਦੱਸੀ ਜਾਂਦਾ, ਜ਼ੋਰ ਹੈਗਾ ਉਹਨਾਂ ਦਾ ਪਿੱਛੇ।
ਜੋ ਫਿਰ ਤਾਂਹੀਓ ਦਾ ਕੀ ਹੈ ਨਾ, ਇਹਨੇ ਜੇ ਭਾਜਪਾ ਵਾਲੇ ਨੇ ਇਹ ਪੱਟ ਲਿਆ ਭਗਵੰਤ ਮਾਨ, ਫੇਰ ਤਾਂ ਆ ਸਕਦੀ ਹੈ।
ਕੌਣ ਪੱਟ ਲਿਆ?
ਭਗਵੰਤ ਮਾਨ।
ਭਾਜਪਾ ਵਾਲਿਆਂ ਨੇ ਪੱਟਿਆ ਵੀ ਜਾ ਸਕਦਾ ਹੈ।
ਪੱਟਿਆ ਹੁਣ ਉੱਥੇ ਉਹਨਾਂ ਨੇ ਗੱਲ ਉੱਥੇ ਗੱਲ ਉਹਨਾਂ ਨੇ ਨਹੀਂ ਗੱਲ ਮੋਸੇ ਬਿਹਾਰ ਚ ਸਹਿਯੋਗੀ ਪਾਰਟੀ ਪੱਟ ਲਈ।
ਹਾਂ।
ਹੁਣ ਤੇ ਸੀਟਾਂ ਵਧਾ ਗਏ ਭੈਣ ਦੇ ਲੈਂਦਾ।
ਅੱਛਾ।
ਤੇ ਜਿਹੜੀ ਥੱਲੇ ਇਹਨਾਂ ਰੈਂਕ ਸੀ ਆਪਣਾ ਮੰਤਰੀਆਂ ਦਾ, ਉਹ ਹੁਣ ਆਪ ਥੱਲੇ ਵਧਾ ਦਿੰਦੇ ਨੇ।
ਅੱਛਾ।
ਮੰਤਰੀ ਆਪਦੇ ਵਧਾ ਦਿੰਦੇ।
ਉਹ ਇੱਕ ਜਣੇ ਦਾ ਕੀ ਬਣਦਾ ਹੈਗਾ, ਐਡੇ ਜੋ ਜ਼ੋਰ ਹੋ ਗਿਆ।
ਤੈਨੂੰ ਇੰਨਾ ਕਿਵੇਂ ਪਤਾ ਕੰਜਰਖਾਨੇ ਬਾਰੇ? ਮੈਨੂੰ ਵੀ ਨਹੀਂ ਪਤਾ ਇਹਨਾਂ ਦਾ।
ਕੰਜਰਖਾਨੇ ਬਾਰੇ ਮੁਰਗੇ ਮੂੰਹ ਕਲਮ ਰੋੜ ਦਿੰਦੇ ਅਗਲੇ ਦਾ।
ਅੱਛਾ।
ਨਾ ਮਰਿਆ ਛੱਡ ਦੇਣੇ ਜਿਉਂਦੇ ਜਾ, ਅਗਲਾ ਕਹਿੰਦਾ ਭੈਣ ਦੀ ਲੰਨ ਲੈ ਵੀ ਇੱਧਰ ਹੀ ਹੋ ਜਾ, ਆਪਾਂ ਨੂੰ ਕੀ ਆਪਣੇ ਤੋਂ ਹੋਗਾ।
ਠੀਕ ਹੈ।
ਨਾ ਤੂੰ ਕਿਹੜੀ ਪਾਰਟੀ ਚ ਹੈ?
ਆਪਾਂ ਤਾਂ ਕਿਸੇ ਚ ਨਹੀਂ ਹੈਗੇ।
ਤੇ ਨਸ਼ਾ ਫਿਰ ਕਿਹੜੀ ਪਾਰਟੀ ਛਡਾਊਗੀ ਆਪਣਾ?
ਨਸ਼ੇ ਦਾ ਕੈਪਟਨ ਹੀ ਛਡਾਊਗਾ ਵੇ।
ਕੈਪਟਨ ਛਡਾਊ? ਕੈਪਟਨ ਦਾ ਭੈਣ ਨਾਲ ਗੋਲੀਆਂ ਲਾ ਗਿਆ ਤੁਹਾਨੂੰ ਸਾਰਿਆਂ ਨੂੰ।
ਆਪਣਾ ਕੈਪਟਨ ਭੈਣ ਦਾ ਨੱਗ ਬਾਗੀ ਬੀਜੇਪੀ ਚ ਗਿਆ, ਕੈਪਟਨ ਵੀ ਭੱਜ ਗਿਆ।
ਉਹ ਤਾਂ ਹੁਣ ਪੱਟਿਆ ਗਿਆ ਜਮਾਂ, ਉਹਨੇ ਗੁਟਕੇ ਸਾਹਿਬ ਦੀ ਸਹੁੰ ਨਹੀਂ ਖਾਧੀ ਸੀ।
ਹਾਂ, ਉਹਦਾ ਪੱਟਿਆ ਤਾਂ ਹੁਣ ਯਾਰ ਜਦੋਂ ਕੰਮ ਨਹੀਂ ਕਰੇ, ਕੰਮ ਤਾਂ ਕਰਦਾ ਨਾ ਫਿਰ, ਉਹਨਾਂ ਤਾਂ ਕੰਮ ਨਹੀਂ ਹੋਈ ਭੈਣ ਦੇ ਲੰਨ।
ਫੇਰ?
ਕੱਲ ਉਹਦਾ ਬਿਆਨ ਆਈ ਜਾਂਦਾ ਮੋਬਾਈਲ ਤੇ।
ਐਡੀ ਵੱਡੀ ਸਹੁੰ ਝੂਠੀ ਖਾਣੀ ਯਾਰ।
ਸਹੁੰ ਫਿਰ ਗੱਲ ਤਾਂ ਫਿਰ ਉਹੀ ਆ, ਸਹੁੰ ਤਾਂ ਖਾ ਲਈ ਸੀ, ਫਿਰ ਕੰਮ ਤਾਂ ਕਰਨ ਦਾ ਹੋ ਜਿਹੜਾ ਸਹੁੰ ਖਾਧੀ ਇਹਨਾਂ ਦੀ।
ਹਾਂ।
ਕੱਲ ਸੁਖਬੀਰ ਬਾਦਲ ਬੋਲੀ ਜਾਂਦਾ ਸੀ, ਕਹਿੰਦਾ ਜਿਹੜਾ ਬੰਦਾ ਇਹਦਾ ਝਾੜੂ ਵਾਲਿਆਂ ਦਾ, ਕਹਿੰਦਾ ਕੁੱਤਾ ਵੀ ਨਹੀਂ ਪੁੱਛਦਾ, ਕਹਿੰਦਾ ਉਹ ਲੀਡਰ ਬਣਾ ਰੱਖਿਆ ਕਹਿੰਦਾ।
ਤੁਹਾਡੇ ਬਣਾਈ ਨੇ ਭੈਣ।
ਨਹੀਂ, ਐ ਨਹੀਂ ਕਹਿੰਦਾ ਸੀ ਉਹ, ਉਹ ਐਂ ਕਹਿੰਦਾ ਸੀ, ਕਹਿੰਦਾ ਜਮਾ ਗੰਦਾ ਬੰਦਾ ਇਹਨਾਂ ਦਾ ਮੋਹ ਹੋਊਗਾ ਲੀਡਰ, ਐਂ ਕਹਿੰਦਾ ਸੀ।
ਦੇਣ ਤਾਂ ਤੁਹਾਡੀ ਹੈ ਕਹਦੇ, ਜੇ ਤੁਸੀਂ ਕੰਮ ਚੱਜ ਦੇ ਕਰ ਕਿਉਂ ਭੈਣ ਦੇ ਲੰਨੋ ਇਹ ਆਉਂਦੇ ਕਦੇ।
ਹਾਂ।
ਪਹਿਲਾਂ ਕਿਤੇ ਤੁਸੀਂ ਤੁਰੇ ਆਉਂਦੇ ਸੀ।
ਨਾ ਯਾਰ ਊਂ ਉਹ ਹੈ, ਅਕਾਲੀਆਂ ਨੇ ਕੰਮ ਤਾਂ ਬਹੁਤ ਕਰੇ।
ਚੱਲ ਹਾਂ ਹਾਂ ਤਾਂ ਤੂੰ ਨਾ ਲਾ ਹਲੇ, ਆਪਾਂ ਬਿਆਨਬਾਜ਼ੀ ਕਰ ਲਈਏ ਮਾੜੀ।
ਕੰਮ ਤਾਂ ਕਿਵੇਂ?
ਨਾ ਕੰਮ ਤਾਂ ਅਕਾਲੀਆਂ ਨੇ ਬਹੁਤ ਕਰੇ ਨੇ ਉਹਨੇ।
ਕੰਮ ਤਾਂ ਫੁੱਲ ਕਰੇ ਨੇ।
ਉਹ ਕੰਮ ਤਾਂ ਕਰੇ ਨੇ।
ਸੜਕਾਂ, ਮੋਟਰਾਂ ਲਾ ਲਾ, ਖਾਲ ਲਾ ਲਾ, ਭੈਣ ਇੱਥੋਂ ਤੱਕ ਪੱਕੇ ਖਾਲ ਆਏ ਆ ਗਿਆ ਲੈ।
ਤੇ ਮੋਗੇ ਕਹਿ ਤੇ
ਮੋਗੇ ਚਾਰ, ਮੋਗੇ ਕੱਲੇ ਆਪਣੇ ਕੀ ਚਾਰ ਬਾਲੇ ਪਿੰਡਾਂ ਚ ਲਾਏ ਨੇ, ਕੰਮ ਤਾਂ ਕਰੇ ਨੇ ਭਾਈ ਫੁੱਲ।
ਨਾ ਤੇ ਮੋਟਰਾਂ ਕਿਹਦੇ ਦਿੱਤੀਆਂ ਨੇਗੀਆਂ?
ਮੋਟਰਾਂ ਵੀ ਗੱਲ ਕਰੇ।
ਨਾਲੇ ਕਹਿੰਦਾ ਸੈਂਟਰ ਦਿੱਤੀਆਂ ਉਹ।
ਮੈਂ ਤੈਨੂੰ ਕਦੋਂ ਕਹਿੰਦਾ ਵੀ ਦਿੱਤੀਆਂ ਤਾਂ ਇਹਨਾਂ ਸਰਕਾਰਾਂ 'ਚ ਹੀ ਨੇ, ਇਹਨਾਂ 'ਚ ਹੀ ਨੇ ਨਾ।
ਸੈਂਟਰ ਨੂੰ ਸੰਧੀ ਦਾ ਸੈਂਟਰ ਸੀਗੀ ਇਹਨਾਂ ਦੀ ਖੜੋ।
ਸਰਕਾਰ ਤਾਂ ਅਕਾਲੀਆਂ ਦੀ ਵਧੀਆ ਸੀਗੀ।
ਹੂੰ। ਨਾ ਇਹ ਤਾਂ ਤੂੰ ਐ ਮੰਨ, ਗਰੀਬਾਂ ਬਾਰੇ ਕਿੰਨਾ ਸੋਚਦੇ ਸੀਗੇ ਇਹ।
ਸੈਂਟਰ ਦੇ ਸਿੰਧੂ ਨੇ ਕੰਮ ਚੱਲਦੇ ਸੀ।
ਕਾਂਗਰਸ ਤਾਂ ਕੋਈ ਐ ਨਹੀਂ ਕਰਤਾ ਭਗਵੰਤ ਮਾਨ ਨੇ ਆਪਣਾ। ਹੂੰ।
ਭਗਵੰਤ ਮਾਨ ਦਾ ਵੋਟ ਪਾਉਣੇ ਫਿਰ ਸਾਨੂੰ।
ਓਏ ਭਗਵੰਤ ਮਾਨ ਦਾ ਜਿਹੜੇ ਹਿਸਾਬ ਨਾਲ ਕਰਨਾ ਸੀਗਾ ਯਾਰ, ਉਸ ਹਿਸਾਬ ਨਾਲ ਨਹੀਂ ਹੋਇਆ ਇਹ ਤੋਂ ਯਾਰ।
ਕਿਵੇਂ?
ਇਹ ਤਾਂ ਕਹਿੰਦਾ ਸੀ ਮੈਂ ਦੂਜੇ ਕੰਮ ਕਰੂੰਗਾ, ਜਿਵੇਂ ਹੁਣ ਨੌਕਰੀਆਂ, ਬੇਰੁਜ਼ਗਾਰੀ, ਇਹ ਚੀਜ਼ ਖਤਮ ਕਰੂੰਗਾ ਕਹਿੰਦਾ
ਉਹ ਚੀਜ਼ਾਂ ਨੌਕਰੀਆਂ ਦਾ ਖਰੇ ਨੇ ਬਹੁਤ ਦਿੱਤੀਆਂ।
ਹੈ।
ਨਾ ਹਾਂ, ਲੱਗੇ ਤਾਂ ਕਰ ਬਹੁਤ।
ਇਹ ਨਾ ਇਹ ਸਰਕਾਰ ਚ ਭਈ ਮੰਨਣ ਯੋਗ।
ਆਹ ਚੀਜ਼ਾਂ ਬਾਰੇ ਖਤਮ ਆਪਣਾ। ਆਪਾਂ ਹੁਣ ਲਾ ਲਾ ਵੀ ਆਪਾਂ ਛੋਟੇ ਕੰਮਾਂ ਦੇ ਫਿਰ ਵੀ ਆਟਾ ਦਾਲ ਤੇ ਲਾ ਲਾ ਵੀ ਆਪਾਂ ਨੂੰ ਉਹ ਦੇਣਾ ਸਾਡਾ ਘਟ ਗਿਆ ਜਾਂ ਉਹ ਕਰਤਾ
ਹਾਂ,
ਨਾ ਇਹ ਤਾਂ
ਆਹ ਚੀਜ਼ਾਂ।
ਉਹ ਇੱਕ ਗੱਲ ਤਾਂ ਹੈਗੀ ਐ, ਖੜ ਜਾ, ਗੱਲ ਸੁਣ ਲੈ ਪਹਿਲਾਂ, ਫੇਰ ਲਾ ਲਈ ਉਹ ਚੜਾਏਗਾ ਤੂੰ। ਇੱਕ ਗੱਲ ਤਾਂ ਹੈਗੀ ਐ, ਪਹਿਲਾਂ ਅਕਾਲੀ ਕਾਂਗਰਸੀਆਂ ਚ ਜਿਹੜਾ ਬੰਦਾ ਮੁਲਾਜ਼ਮ ਹੁੰਦਾ ਤੇ ਉਹਦੇ ਮੁਲਾਜ਼ਮ ਹੀ ਲੱਗੀ ਜਾਂਦੇ,
ਹੂੰ
ਤੇ ਹੁਣ ਇਹਨਾਂ ਨੇ ਸਾਰੇ ਨੰਬਰਾਂ ਵਾਲੇ ਰੱਖੇ ਨੇ, ਗਰੀਬ ਘਰਾਂ ਦੇ ਜਵਾਕ ਲੱਗੇ ਨੇ ਸਾਰੇ।
ਹੂੰ ਹਾਂ।
ਨਾਲ ਲੱਗੇ ਤਾਂ ਬਹੁਤ ਲੱਗੇ।
ਫਰਕ ਤਾਂ ਹੈਗਾ ਸਰਕਾਰ ਦਾ। ਤੇ ਰਿਸ਼ਵਤ ਵੀ ਨਹੀਂ ਲੱਗੀ, ਹੁਣ ਵੱਧ ਪੈਣ ਲੱਗ ਗਈ ਰਿਸ਼ਵਤ ਬਾਰੇ। ਠੀਕ ਹੈ ਜੀ, ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਵੀ ਕਿਹੜੀ ਸਰਕਾਰ ਚੁਣੋਗੇ ਤੁਸੀਂ। ਰਾਜੇ ਸਿੰਘ ਦਾ ਬਿਆਨ ਲੈ ਲਏ। ਇਹ ਰਾਜਾ ਸਿੰਘ, ਰਾਜਾ ਹਿੰਦੁਸਤਾਨੀ ਅਖਬਾਰ ਇਹਦੇ ਘਰੇ ਨਾ ਢੇਰੀ ਲੱਗਿਆ ਪਿਆ, ਉਧਰ ਮੂੰਹ ਕਰ ਲਾ।
ਹੂੰ।
ਜਾਣ ਕੇ ਨਹੀਂ ਕਰਦਾ ਵੀ ਭੈਣ ਮੇਰੇ ਸਿਆਣ ਚ ਨਾ ਆ ਜਾਣ ਕਿਤੇ, ਕਿਡਨੈਪ ਨਾ ਕਰ ਲੈਣ।
ਨਾ ਕਿਡਨੈਪ ਨੂੰ ਤਾਂ ਆਪਾਂ ਮੁਲਕ ਨੂੰ ਗਾਲੀ ਮਰੋੜਨਾ ਜਾ ਕੇ, ਆਪਾਂ ਕਿਹੜਾ ਵੀਡੀਓ ਹੋਰ ਬਣਾ ਲਓ ਇੱਕ
ਲੈ
ਇਹਦੇ ਨਾਲ ਲਾਇਆ ਬਸ।
ਲੈ ਚੱਲ ਵੀ
ਹੋ ਆ ਗਿਆ ਆਪਣਾ ਚਾਚਾ।
ਚੱਲ ਗਏ।